ਹਾਲੇਲੂਇਆ। ਦੇਖੋ, ਪਰਮੇਸ਼ਵਰ ਨੇ ਜਦੋਂ ਫੜਾਏ ਜਾਣਾ ਸੀ, ਫੜਾਏ ਜਾਣ ਤੋਂ ਪਹਿਲਾਂ ਪਰਮੇਸ਼ਵਰ ਨੇ ਵੀ ਇਸ ਬੰਦਗੀ ਨੂੰ ਕੀਤਾ ਆਪਣੇ ਚੇਲਿਆਂ ਦੇ ਨਾਲ। ਤਾਂ ਪਰਮੇਸ਼ਵਰ ਨੇ ਉਸ ਜਗ੍ਹਾ ਤੇ ਆਪਣੇ ਚੇਲਿਆਂ ਨੂੰ ਕਿਹਾ ਹੈ ਕਿ ਆਹ ਜੋ ਤੁਸੀਂ ਰੋਟੀ ਖਾ ਰਹੇ ਜੇ, ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਦਿੱਤਾ ਜਾਣਾ ਹੈ, ਜੋ ਤੁਹਾਡੇ ਲਈ ਬਲੀਦਾਨ ਹੋਣਾ ਹੈ, ਜੋ ਤੁਹਾਡੇ ਲਈ ਕੁਰਬਾਨ ਹੋਣਾ ਹੈ। ਪਰਮੇਸ਼ਰ ਨੇ ਉਸ ਜਗ੍ਹਾ ਤੇ ਆਪਣੇ ਚੇਲਿਆਂ ਨਾਲ ਗੱਲ ਕੀਤੀ ਹੈ ਤੇ ਚੇਲਿਆਂ ਨੂੰ ਪ੍ਰਭੂ ਭੋਜ ਕਰ ਰਹੇ, ਚੇਲਿਆਂ ਨੂੰ ਕਹਿ ਰਿਹਾ ਹੈ ਤੇ ਨਾਲ ਹੀ ਖੁਦਾ ਉਸ ਰੋਟੀ ਲਈ ਤੇ ਤੋੜ ਕੇ ਖੁਦਾ ਦੇ ਕੋਲ ਬਰਕਤ ਮੰਗ ਰਿਹਾ ਹੈ। ਪ੍ਰਭੂ, ਜੋ ਅਸੀਂ ਤੇਰੀ ਰੋਟੀ ਖਾਣ ਲੱਗੇ ਆ, ਇਸ ਰੋਟੀ ਤੋਂ ਬਰਕਤ ਦਵੀਂ, ਤਾਂ ਕਿ ਜੋ ਲੋਕ ਵੀ ਇਸ ਰੋਟੀ ਨੂੰ ਖਾਣ ਉਹ ਬਲਵਾਨ ਬਣ ਜਾਣ, ਕਮਜ਼ੋਰ ਨਾ ਹੋਣ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਕਹਿੰਦੇ ਕਹਿੰਦੇ ਰੋਟੀ ਵਿੱਚ ਵੀ ਤਾਕਤ ਹੁੰਦੀ ਹੈ, ਰੋਟੀ ਵਿੱਚ ਵੀ ਕੀ ਹੁੰਦੀ ਹੈ? ਤਾਕਤ ਹੁੰਦੀ ਹੈ। ਜੇ ਅਸੀਂ ਰੋਟੀ ਖਾਂਦੇ ਹਾਂ ਤਾਂ ਸਾਡੇ ਵਿੱਚ ਜਾਨ ਆ ਜਾਂਦੀ ਹੈ।
ਆਇਤ ਸਤਾਈ ਅਠਾਈ ਆ, ਆਇਤ ਆਇਤ ਸਤਾਈ ਅਠਾਈ ਪਤਾ ਨੀ ਕਿਹਦੀ ਆ।
ਜੇ ਅਸੀਂ ਰੋਟੀ ਖਾਂਦੇ ਹਾਂ ਸਾਡਾ ਪੇਟ ਭਰ ਜਾਂਦਾ ਹੈ। ਭਾਵੇਂ ਅਸੀਂ ਜਿੰਨਾ ਕੁਛ ਮਰਜ਼ੀ ਖਾ ਲਈਏ, ਪਰ ਜਦ ਤੱਕ ਅਸੀਂ ਰੋਟੀ ਨਹੀਂ ਖਾਂਦੇ ਉਨੀ ਦੇਰ ਤੱਕ ਸਾਡੀ ਭੁੱਖ ਮਿਟਦੀ ਨਹੀਂ ਹੈ।
ਨਹੀਂ ਆ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ,
ਇਹ ਹੈ ਪਵਿੱਤਰ ਵਚਨ, ਜੀਵਨ ਦੀ ਰੋਟੀ, ਜੋ ਪਰਮੇਸ਼ਵਰ ਦੇ ਨਾਲ ਸਾਨੂੰ ਮਿਲਾਪ ਕਰਾ ਰਹੀ ਹੈ, ਜੋ ਪਰਮੇਸ਼ਵਰ ਦੇ ਵਚਨ ਦੁਆਰਾ ਸਾਨੂੰ ਦੱਸ ਰਹੀ ਹੈ।
ਛੱਬੀ ਛੱਬੀ ਕੱਢ ਕੇ।
ਇਹੀ ਰੋਟੀ ਸਾਨੂੰ ਜੀਣਾ ਸਿਖਾ ਰਹੀ ਹੈ, ਇਹੀ ਰੋਟੀ ਸਾਨੂੰ ਬਲਵਾਨ ਬਣਾ ਰਹੀ ਹੈ, ਇਹੀ ਰੋਟੀ ਸਾਨੂੰ ਤਾਕਤ ਵਾਲੇ ਬਣਾ ਰਹੀ ਹੈ।
ਰਹੀ ਆ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਯਿਸੂ ਮਸੀਹ ਨੇ ਕਿਹਾ ਹੈ ਕਿ ਜੀਵਨ ਦੀ ਰੋਟੀ ਮੈਂ ਹਾਂ, ਜੋ ਮੈਨੂੰ ਖਾਵੇਗਾ ਉਹ ਕਦੇ ਵੀ ਭੁੱਖਾ ਨਹੀਂ ਰਹੇਗਾ।
ਮੈਂ ਹਾਂ। ਨਹੀਂ ਰਹੇਗਾ।
ਕਿ ਅੱਜ ਅਸੀਂ ਪਵਿੱਤਰ ਰੋਟੀ ਖਾ ਰਹੇ ਹਾਂ ਪਰਮੇਸ਼ਵਰ ਦੀ। ਇਹ ਜਿਹੜਾ ਪਵਿੱਤਰ ਵਚਨ ਹੈ, ਇਹ ਜੀਵਨ ਦੀ ਕੀ ਹੈ? ਰੋਟੀ ਹੈ। ਇਹੀ ਵਚਨ ਨੇ ਸਾਨੂੰ ਬਲਵਾਨ ਬਣਾਉਣਾ ਹੈ, ਇਹੀ ਵਚਨ ਨੇ ਸਾਨੂੰ ਤਾਕਤ ਵਾਲੇ ਬਣਾਉਣਾ ਹੈ, ਇਹੀ ਵਚਨ ਨੇ ਸਾਨੂੰ ਸ਼ੈਤਾਨ ਦੇ ਨਾਲ ਸਾਹਮਣਾ ਕਰਨਾ ਸਿਖਾਉਣਾ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਜਦ ਤੱਕ ਅਸੀਂ ਰੋਟੀ ਨਹੀਂ ਖਾਂਦੇ ਉਨੀ ਦੇਰ ਤੱਕ ਅਸੀਂ ਕਮਜ਼ੋਰ ਹੀ ਰਹਿੰਦੇ ਹਾਂ, ਤਾਕਤ ਵਾਲੇ ਨਹੀਂ ਬਣਦੇ। ਭਾਵੇਂ ਅਸੀਂ ਤਰ੍ਹਾਂ ਤਰ੍ਹਾਂ ਦੇ ਫਰੂਟ ਖਾ ਲਈਏ, ਭਾਵੇਂ ਅਸੀਂ ਤਰ੍ਹਾਂ ਤਰ੍ਹਾਂ ਦੀ ਕੋਈ ਹੋਰ ਵਸਤਾਂ ਖਾ ਲਈਏ, ਪਰ ਜਦ ਤੱਕ ਅਸੀਂ ਰੋਟੀ ਨਹੀਂ ਖਾਂਦੇ ਥੋੜੀ ਤੋਂ ਥੋੜੀ ਵੀ, ਉਨੀ ਦੇਰ ਤੱਕ ਸਾਨੂੰ ਸਿਦਕ ਨਹੀਂ ਆਉਂਦਾ। ਉਨੀ ਦੇਰ ਤੱਕ ਕੀ ਹੁੰਦਾ? ਸਾਨੂੰ ਸਿਦਕ ਨਹੀਂ ਆਉਂਦਾ, ਕਿਉਂਕਿ ਰੋਟੀ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਰੋਟੀ ਵਿੱਚ ਇੰਨਾ ਸਿਦਕ ਹੈ, ਰੋਟੀ ਵਿੱਚ ਇੰਨਾ ਨਸ਼ਾ ਹੈ।
ਨਹੀਂ ਆਉਂਦਾ।
ਹਾਲੇਲੂਇਆ, ਹਾਲੇਲੂਇਆ। ਇਹੀ ਪਵਿੱਤਰ ਰੋਟੀ ਅੱਜ ਅਸੀਂ ਤੋੜਨ ਵਾਸਤੇ ਇਕੱਠੇ ਹੋ ਰਹੇ ਹਾਂ। ਅਸੀਂ ਪ੍ਰਭੂ ਦਾ ਕੀ ਖਾਣਾ ਹੈ? ਮਾਂਸ ਖਾਣਾ ਹੈ।
ਜਦੋਂ ਅਸੀਂ ਪ੍ਰਭੂ ਦਾ ਮਾਸ ਖਾਵਾਂਗੇ, ਉਹ ਮਾਸ ਖਾਣ ਦੇ ਨਾਲ ਸਾਡੇ ਮਾਸ ਵਿੱਚ ਕੀ ਆ ਜਾਵੇਗੀ? ਤੰਦਰੁਸਤੀ ਆ ਜਾਵੇਗੀ। ਸਾਡੇ ਵਿੱਚੋਂ ਬਿਮਾਰੀਆਂ ਨਿਕਲ ਜਾਣਗੀਆਂ। ਸਾਡੇ ਵਿੱਚ ਤੋਂ ਜੋ ਬੁਰੇ ਵਿਚਾਰ, ਬੁਰੇ ਖਿਆਲ ਨਿਕਲ ਜਾਣਗੇ। ਜੋ ਦੁਸ਼ਟ ਆਤਮਾ ਨੇ ਸਾਡੇ ਦਿਲਾਂ ਦੇ ਵਿੱਚ ਵਾਸ ਕੀਤਾ ਹੋਇਆ ਹੈ, ਉਹੀ ਇਹ ਮਾਸ ਉਹਨਾਂ ਨੂੰ ਕੱਢ ਦੇਵੇਗਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਇਸੇ ਤਰ੍ਹਾਂ ਪਰਮੇਸ਼ਵਰ ਨੇ ਆਪਣੇ ਚੇਲਿਆਂ ਨਾਲ ਪ੍ਰਭੂ ਭੋਜ ਦੀ ਬੰਦਗੀ ਕਰਦੇ ਸਮੇਂ ਜਦ ਰੋਟੀ ਲਈ ਤਾਂ ਰੋਟੀ ਉੱਤੇ ਬਰਕਤ ਮੰਗੀ, ਖੁਦਾ ਨੇ ਤੋੜੀ ਤਾਂ ਆਪਣੇ ਚੇਲੇ ਨੂੰ ਕਿਹਾ ਹੈ, ਆਹ ਖਾਓ, ਇਹ ਜੋ ਮੇਰਾ ਸਰੀਰ ਹੈ।
ਸਰੀਰ ਹੈ।
ਹਾਲੇਲੂਇਆ।
ਹਾਲੇਲੂਇਆ।
ਤੇ ਫਿਰ ਪਰਮੇਸ਼ਵਰ ਨੇ ਉਸ ਤੋਂ ਬਾਅਦ ਪਿਆਲਾ ਵੀ ਲਿਆ ਤੇ ਪਿਆਲਾ ਲੈ ਕੇ ਖੁਦਾ ਦਾ ਸ਼ੁਕਰ ਕੀਤਾ ਤੇ ਪਿਆਲਾ ਲੈ ਕੇ ਪਿਆਲੇ ਤੇ ਬਰਕਤ ਮੰਗੀ, ਤਾਂ ਕਿ ਖੁਦਾ ਨੇ ਕਿਹਾ ਹੈ ਕਿ ਤੁਸੀਂ ਸਾਰੇ ਇਸ ਵਿੱਚ ਪੀਓ, ਕਿਉਂ ਜੋ ਨੇਮ ਦਾ ਇਹ ਮੇਰਾ ਉਹ ਲਹੂ ਹੈ ਜਿਹੜਾ ਬਹੁਤਿਆਂ ਦੀ ਖਾਤਰ ਪਾਪਾਂ ਦੀ ਮਾਫੀ ਲਈ ਵਹਾਇਆ ਜਾਂਦਾ ਹੈ। ਹਾਲੇਲੂਇਆ, ਹਾਲੇਲੂਇਆ। ਹੁਣ ਦੇਖੀਏ ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਕੀ ਕਰਦਾ ਹੈ? ਮਾਫ ਕਰਦਾ ਹੈ। ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਆਜ਼ਾਦ ਕਰਦਾ ਹੈ। ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਮੁਕਤ ਕਰਦਾ ਹੈ। ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਨਰੋਇਆ ਕਰਦਾ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਹੁਣ ਦੇਖੀਏ, ਖੂਨ ਦਾ ਰਿਸ਼ਤਾ ਇੰਨਾ ਜ਼ਿਆਦਾ ਗੂੜ੍ਹਾ ਹੁੰਦਾ ਹੈ ਕਿ ਅਗਰ ਕਿਸੇ ਭਾਈ ਦੀ ਭਰਾ ਨੂੰ ਕੋਈ ਨੁਕਸਾਨ ਹੋਵੇ, ਉਹਦਾ ਖੂਨ ਦੌੜ ਕੇ ਉਹਦੇ ਵੱਲ ਜਾਵੇਗਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਮੰਨ ਲਓ ਕਿ ਸਾਡੇ ਘਰ ਦੇ ਪਰਿਵਾਰ 'ਚ ਕਿਸੇ ਦਾ ਕੋਈ ਮੁਸ਼ਕਲ ਆ ਜਾਵੇ ਤੇ ਸਾਡੇ ਖੂਨ ਦਾ ਰਿਸ਼ਤਾ ਹੋਵੇਗਾ, ਅਸੀਂ ਦੌੜ ਕੇ ਉਹਦੇ ਨੇੜੇ ਜਾਵਾਂਗੇ।
ਹਾਲੇਲੂਇਆ। ਜਾਵਾਂਗੇ।
ਇੰਨੀ ਜ਼ਿਆਦਾ ਖੂਨ ਦੇ ਵਿੱਚ ਪਿਆਰ ਹੁੰਦਾ ਹੈ, ਇੰਨੀ ਜ਼ਿਆਦਾ ਖੂਨ ਦੇ ਵਿੱਚ ਆਸ਼ੀਸ਼ ਹੁੰਦੀ ਹੈ, ਖੁਦਾ ਦੀ ਬਰਕਤ ਹੁੰਦੀ ਹੈ, ਖੁਦਾ ਦੀ ਸਾਮਰਥ ਹੁੰਦੀ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਦੇਖੀਏ, ਖੂਨ ਦਾ ਰਿਸ਼ਤਾ ਖੁਦਾ ਨੇ ਕਿੰਨਾ ਗੂੜ੍ਹਾ ਬਣਾ ਕੇ ਰੱਖਿਆ ਹੋਇਆ ਹੈ।
ਹਾਲੇਲੂਇਆ।
ਉਹੀ ਰਿਸ਼ਤਾ ਪਰਮੇਸ਼ਵਰ ਅੱਜ ਸਾਡੇ ਨਾਲ ਕਾਇਮ ਕਰ ਰਹੇ ਹਨ। Hallelujah, hallelujah, hallelujah. ਕਿਉਂਕਿ ਲਹੂ ਸਾਡੇ ਪਾਪਾਂ ਦੀ ਖਾਤਰ ਖੁਦਾ ਨੇ ਆਪਣਾ ਬਹਾਇਆ। ਲਹੂ ਦੁਆਰਾ ਸਾਨੂੰ ਖੁਦਾ ਨੇ ਛੁਟਕਾਰਾ ਦਿੱਤਾ ਹੈ ਤੇ ਲਹੂ ਦੇ ਨਾਲ ਹੀ ਖੁਦਾ ਨੇ ਸਾਨੂੰ ਕੀ ਕੀਤਾ ਹੈ? ਮਾਫ ਕੀਤਾ ਹੈ। Hallelujah, hallelujah. ਕਿਉਂਕਿ ਜਦੋਂ ਅਸੀਂ ਪ੍ਰਭੂ ਭੋਜ ਸ਼ਾਮਲ ਹੁੰਦੇ ਆ, ਉਹਦਾ ਲਹੂ ਲੈਣ ਵਾਸਤੇ ਸ਼ਾਮਲ ਹੁੰਦੇ ਆ, ਉਸ ਤੋਂ ਲੈਣ ਤੋਂ ਪਹਿਲਾਂ ਅਸੀਂ ਆਪਣੇ ਆਪਣੇ ਪਾਪਾਂ ਦਾ ਕੀ ਕਰਦੇ ਆ? ਇਕਰਾਰ ਕਰਦੇ ਆ, ਆਪਣੇ ਗੁਨਾਹਾਂ ਦੀ ਮਾਫੀ ਮੰਗਦੇ ਆ, ਆਪਣੇ ਪਾਪਾਂ ਨੂੰ ਚੇਤੇ ਕਰਦੇ ਹਾਂ। ਹਰ ਇੱਕ ਮਨੁੱਖ ਨੂੰ ਆਪਣੇ ਪਾਪ ਯਾਦ ਹੁੰਦੇ ਹਨ। ਹਰ ਇੱਕ ਮਨੁੱਖ ਨੂੰ ਆਪਣੀ ਕਮੀ ਯਾਦ ਹੁੰਦੀ ਹੈ, ਆਪਣੀ ਕਮੀ ਦਾ ਪਤਾ ਹੁੰਦਾ ਹੈ ਕਿ ਸਾਡੇ ਵਿੱਚ ਕਿਹੜੀ ਕਮੀ ਹੈ, ਸਾਡੇ ਵਿੱਚ ਕਿਹੜੀ।